ਪੰਜਾਬ ਨਸ਼ਿਆਂ ਦਾ ਗੜ੍ਹ ਬਣ ਚੁੱਕਿਆ ਹੈ ਤੇ ਪੰਜਾਬ ਸਰਕਾਰ ਨੇ ਅਹਿਦ ਲੈ ਲਿਆ ਕਿ ਹੁਣ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ ਹੈ ਤੇ ਇਸ ਦੀ ਜਿਉਂਦੀ ਜਾਗਦੀ ਉਦਾਹਰਣ ਹੈ ਮੋਗਾ ਦੇ ਪਿੰਡ ਚਾਹਲ ਕਲਾਂ ਵਿੱਚ ਕਰਵਾਈ ਗਈ ਵੱਡੀ ਨਸ਼ੇ ਦੇ ਖਿਲਾਫ ਰੈਲੀ। ਫੇਜ਼ ਟੂ ਰੈਲੀ ਦੇ ਵਿੱਚ ਜ਼ਬਰਦਸਤ ਭੀੜ ਤੇ ਜੋਸ਼ ਵੇਖਣ ਨੂੰ ਮਿਲਿਆ। ਲੋਕਾਂ ਦੇ ਜੋਸ਼ ਨੂੰ ਦੇਖਦੇ ਹੋਏ ਲਗਾਤਾਰ ਪੰਜਾਬ ਸਰਕਾਰ ਹੁਣ ਇਸ ਤੇ ਵੱਡੇ ਪੱਧਰ ਤੇ ਕਦਮ ਚੁੱਕ ਰਹੀ ਹੈ ਤੇ ਆਖਿਰ ਹੁਣ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਦੀ ਕੀ ਹੈ ਰਣਨੀਤੀ ਤੇ ਕੀ ਕਦਮ ਚੁੱਕੇ ਜਾਣਗੇ, ਆਓ ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ। ਪੰਜਾਬ ਦੀ ਧਰਤੀ, ਪੰਜਾਂ ਦਰਿਆਵਾਂ ਦੀ ਧਰਤੀ, ਜਿਸ ਦੇ ਨੌਜਵਾਨ ਨਸ਼ੇ ਦੇ ਵਿੱਚ ਗਲਤਾਨ ਹੋ ਚੁੱਕੇ ਨੇ। ਪੰਜਾਬ ਦੇ ਕਈ ਅਜਿਹੇ ਨੌਜਵਾਨ ਜੋ ਨਸ਼ੇ ਦੀ ਦਲਦਲ ਵਿੱਚ ਇਸ ਕਦਰ ਫਸੇ ਨੇ ਕਿ ਆਪਣੀ ਜ਼ਿੰਦਗੀ ਤਬਾਹ ਕਰ ਰਹੇ ਨੇ, ਪਰ ਹੁਣ ਪੰਜਾਬ ਸਰਕਾਰ ਨੇ ਨਸ਼ਿਆਂ ਖਿਲਾਫ ਮੁਹਿੰਮ ਟੂ ਦੀ ਸ਼ੁਰੂਆਤ ਕਰ ਦਿੱਤੀ ਹੈ। ਮੋਗਾ ਦੀ ਰੈਲੀ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ, ਯੁੱਧ ਨਸ਼ਿਆਂ ਵਿਰੁੱਧ ਫੇਜ਼ ਟੂ। ਮੋਗਾ ਦੀ ਰੈਲੀ ਵਿੱਚ ਉਮੜਿਆ ਜਨ ਸੈਲਾਬ ਇਸ ਗੱਲ ਦੀ ਗਵਾਹੀ ਭਰਦਾ ਸੀ ਕਿ ਸਰਕਾਰ ਦੇ ਕੀਤੇ ਕੰਮਾਂ ਤੋਂ ਹਰ ਕੋਈ ਖੁਸ਼ ਹੈ। ਮੋਗਾ ਦੇ ਪਿੰਡ ਚਾਹਲ ਕਿਲਾ ਵਿੱਚ ਕਰਵਾਈ ਗਈ ਯੁੱਧ ਨਸ਼ੇ ਵਿਰੁੱਧ ਫੇਜ਼ ਟੂ ਰੈਲੀ 'ਚ ਜ਼ਬਰਦਸਤ ਭੀੜ ਤੇ ਜੋਸ਼ ਵੇਖਣ ਨੂੰ ਮਿਲਿਆ। ਪੂਰੇ ਪੰਜਾਬ ਦੇ ਪਿੰਡਾਂ ਤੋਂ ਲੋਕ ਵੱਡੀ ਗਿਣਤੀ 'ਚ ਪਹੁੰਚੇ। ਮਾਹੌਲ 'ਚ ਗਜ਼ਬ ਦਾ ਉਤਸ਼ਾਹ ਸੀ। ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਵੱਡੀ ਤਾਦਾਦ 'ਚ ਹਾਜ਼ਰ ਹੋਏ, ਉਹਨਾਂ 'ਚ ਵੀ ਵੱਡਾ ਉਤਸ਼ਾਹ ਨਜ਼ਰ ਆਇਆ। ਇਸ ਰੈਲੀ ਨੂੰ ਅੱਗੇ ਵਧਾਉਂਦੇ ਹੋਏ ਮੋਗਾ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਦਾ ਸਹੁੰ ਚੱਕ ਸਮਾਰੋਹ ਵੀ ਕਰਵਾਇਆ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਨੇ ਸਾਫ਼ ਸੰਕੇਤ ਦਿੱਤਾ ਕਿ ਪੰਜਾਬ ਦੀ ਸਿਆਸਤ 'ਚ ਹੁਣ ਸਭ ਤੋਂ ਵੱਡਾ ਮੁੱਦਾ ਨਸ਼ਾ ਹੀ ਰਹੇਗਾ। ਮੰਚ ਤੋਂ ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ ਨੇ ਨਸ਼ੇ ਵਿਰੁੱਧ ਲੜਾਈ ਨੂੰ ਸਿਰਫ ਪ੍ਰਸ਼ਾਸਨਿਕ ਕਾਰਵਾਈ ਨਹੀਂ, ਸਗੋਂ ਜਨ ਅੰਦੋਲਨ ਦੱਸਿਆ। ਸਿੱਧਾ ਸੁਨੇਹਾ ਸੀ, ਪਹਿਲੀ ਵਾਰ ਅਜਿਹੀ ਸਰਕਾਰ ਆਈ ਹੈ ਜੋ ਨਸ਼ਾ ਤਸਕਰਾਂ ਨੂੰ ਸ਼ਰਨ ਨਹੀਂ, ਸਗੋਂ ਜੇਲ੍ਹ ਭੇਜ ਰਹੀ ਹੈ। ਅਰਵਿੰਦ ਕੇਜਰੀਵਾਲ ਨੇ ਆਪਣੇ ਭਾਸ਼ਣ 'ਚ ਕਿਹਾ, ਅਕਾਲੀ ਦਲ, ਭਾਜਪਾ ਤੇ ਕਾਂਗਰਸ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਨਸ਼ੇ ਵਿੱਚ ਧੱਕਿਆ, ਜਦੋਂ ਕਿ ਆਪ ਸਰਕਾਰ ਉਸ ਨੂੰ ਬਾਹਰ ਕੱਢ ਰਹੀ ਹੈ। ਉਹਨਾਂ ਕਿਹਾ ਕਿ ਇੱਕ ਸਾਲ ਪਹਿਲਾਂ ਜਦੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਹੋਈ ਸੀ ਤਾਂ ਲੋਕਾਂ ਦੇ ਵਿੱਚ ਡਰ ਸੀ, ਪਰ ਹੁਣ ਹਾਲਾਤ ਬਦਲ ਚੁੱਕੇ ਨੇ। ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲ ਰਹੇ ਨੇ, ਵੱਡੇ ਲੋਕ ਜੇਲ੍ਹ ਵਿੱਚ ਨੇ ਜੋ ਨਸ਼ੇ ਨੂੰ ਪ੍ਰਮੋਟ ਕਰਦੇ ਸਨ। ਜਨਤਾ ਦੇ ਵਿੱਚ ਉਤਸ਼ਾਹ ਵਧਿਆ, ਜਨਤਾ ਖੁੱਲ੍ਹ ਕੇ ਜਾਣਕਾਰੀ ਦੇ ਰਹੀ ਹੈ। ਕੇਜਰੀਵਾਲ ਨੇ ਪਿੰਡਾਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ, ਜਿਨ੍ਹਾਂ ਦਾ ਕੰਮ ਸਿਰਫ ਨਿਗਰਾਨੀ ਤੇ ਜਾਣਕਾਰੀ ਸਟੀਕ ਦੇਣਾ। ਕੇਜਰੀਵਾਲ ਨੇ ਇਹਨਾਂ ਨੂੰ ਜਨ ਭਾਗੀਦਾਰੀ ਦਾ ਹਥਿਆਰ ਦੱਸਿਆ ਤੇ ਸਾਫ਼ ਅਪੀਲ ਕੀਤੀ ਕਿ ਲੋਕ ਪੁਰਾਣੀਆਂ ਪਾਰਟੀਆਂ ਨੂੰ ਵੋਟ ਨਾ ਦੇਣ, ਨਹੀਂ ਤਾਂ ਪੰਜਾਬ ਫਿਰ ਨਸ਼ੇ ਦੀ ਦਲਦਲ ਦੇ ਵਿੱਚ ਜਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਭਾਸ਼ਣ 'ਚ ਕਿਹਾ, ਚਿੱਟੇ ਦਾ ਕਲੰਕ ਪੰਜਾਬ ਤੇ ਥੋਪਿਆ ਗਿਆ ਸੀ, ਹੁਣ ਸਰਕਾਰ ਉਸ ਨੂੰ ਮਿਟਾਉਣ ਲਈ ਬਹੁਪੱਖੀ ਰਣਨੀਤੀ ਤੇ ਕੰਮ ਕਰ ਰਹੀ ਹੈ। ਉਹਨਾਂ ਦਾਅਵਾ ਕੀਤਾ, ਸਪਲਾਈ ਚੇਨ ਤੋੜੀ ਜਾ ਰਹੀ ਹੈ, ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਨੇ, ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾ ਰਿਹਾ ਹੈ। ਮਾਨ ਨੇ ਵੀ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਸਿਰਫ ਗ੍ਰਿਫਤਾਰ ਨਹੀਂ, ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਉਹਨਾਂ ਨੂੰ ਖੇਡ ਮੈਦਾਨ, ਰੋਜ਼ਗਾਰ ਤੇ ਮੁੜ ਵਸੇਬੇ ਦੇ ਮੌਕੇ ਦੇਣਾ ਜ਼ਰੂਰੀ ਹੈ ਤਾਂ ਕਿ ਉਹ ਨਸ਼ੇ ਵੱਲ ਨਾ ਜਾਣ। ਤੇ ਇਹੀ ਸੋਚ ਦੇ ਨਾਲ ਪੰਜਾਬ ਨੇ ਤੇਰਾਂ ਸੌ ਪੰਜਾਹ ਕਰੋੜ ਦੀ ਲਾਗਤ ਨਾਲ ਪੂਰੇ ਸੂਬੇ ਵਿੱਚ ਇਕੱਤੀ ਸੌ ਸਟੇਡੀਅਮ ਖੇਡ ਮੈਦਾਨ ਬਣਾਉਣ ਦਾ ਕੰਮ ਯੁੱਧ ਪੱਧਰ ਤੇ ਸ਼ੁਰੂ ਕੀਤਾ ਹੈ, ਜਿਸ ਨੂੰ ਜੂਨ ਦੋ ਹਜ਼ਾਰ ਛੱਬੀ ਤੱਕ ਪੂਰਾ ਕਰਨ ਦਾ ਟੀਚਾ ਵੀ ਰੱਖਿਆ ਗਿਆ। ਇਸ ਤੋਂ ਇਲਾਵਾ ਕਰੀਬ ਤਿੰਨ ਹਜ਼ਾਰ ਥਾਵਾਂ ਤੇ ਅਲਟਰਾ ਮਾਡਰਨ ਜਿਮ ਸਥਾਪਿਤ ਕੀਤੇ ਗਏ ਨੇ ਤਾਂ ਜੋ ਨੌਜਵਾਨਾਂ ਦੀ ਊਰਜਾ ਸਹੀ ਕੰਮਾਂ 'ਚ ਲੱਗੇ। ਮਿਸ਼ਨ ਰੋਜ਼ਗਾਰ ਤਹਿਤ ਹੁਣ ਤੱਕ ਤਰੇਹਠ ਹਜ਼ਾਰ ਨੌ ਸੌ ਤਰਤਾਲੀ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ, ਬਿਨਾਂ ਕਿਸੇ ਸਿਫਾਰਿਸ਼ ਜਾਂ ਫਿਰ ਰਿਸ਼ਵਤ ਦੇ, ਸਿਰਫ ਮੈਰਿਟ ਦੇ ਆਧਾਰ ਤੇ। ਮਾਣ ਵਾਲੀ ਗੱਲ ਹੈ ਕਿ ਉਹਨਾਂ ਵਿੱਚੋਂ ਇੱਕ ਵੀ ਨਿਯੁਕਤੀ ਕਿਸੇ ਨੂੰ ਅਦਾਲਤ ਵਿੱਚ ਚੁਣੌਤੀ ਨਹੀਂ ਦਿੱਤੀ ਗਈ। ਇਸ ਮੌਕੇ ਖਾਸ ਗੱਲ ਇਹ ਰਹੀ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਨਸ਼ਾ ਵਿਰੋਧੀ ਮੁਹਿੰਮ ਵਿੱਚ ਵਧੀਆ ਯੋਗਦਾਨ ਦੇਣ ਵਾਲੇ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ। ਐਸਐਸਪੀ ਦਿਹਾਤੀ ਅੰਮ੍ਰਿਤਸਰ ਸੁਹੇਲ ਮੀਰ ਆਈਪੀਐਸ ਦੀ ਟੀਮ ਨੂੰ ਵਿਸ਼ੇਸ਼ ਰੂਪ ਵਿੱਚੋਂ ਪੁਰਸਕ੍ਰਿਤ ਕੀਤਾ। ਇੰਸਪੈਕਟਰ ਹਰਸਿਮਰਤ ਕੌਰ ਨੂੰ ਇੱਕ ਲੱਖ, ਪੀਪੀਐਸ ਨੀਰਜ ਕੁਮਾਰ, ਐਸਆਈ ਤਰਸੇਮ ਸਿੰਘ, ਐਸਆਈ ਪ੍ਰਕਾਸ਼ ਸਿੰਘ ਤੇ ਏਐਸਆਈ ਕੁਲਬੀਰ ਸਿੰਘ ਨੂੰ ਪੰਜਾਹ ਪੰਜਾਹ ਹਜ਼ਾਰ ਦੀ ਇਨਾਮ ਦੀ ਰਾਸ਼ੀ ਦਿੱਤੀ ਗਈ। ਇਸੇ ਟੀਮ ਨੇ ਅਠਾਈ ਉਨੱਤੀ ਜਨਵਰੀ ਨੂੰ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਬਰਾਮਦ ਕੀਤਾ ਸੀ। ਹੁਣ ਤੱਕ ਜੇਕਰ ਜ਼ਬਤ ਕੀਤੇ ਅੰਕੜਿਆਂ ਤੇ ਨਜ਼ਰ ਮਾਰੀ ਜਾਵੇ ਤਾਂ ਪੁਲਿਸ ਨੇ ਦੋ ਹਜ਼ਾਰ ਕਿਲੋ ਤੋਂ ਵੱਧ ਨਸ਼ੀਲੇ ਪਦਾਰਥ ਬਰਾਮਦ ਕੀਤੇ ਨੇ, ਸਤਾਰਾਂ ਹਜ਼ਾਰ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਨੇ, ਪਿੰਡ ਰੱਖਿਆ ਕਮੇਟੀਆਂ ਬਣਾਈਆਂ, ਹਰ ਪਿੰਡ ਵਿੱਚ ਵਾਰਡ ਵਿੱਚ ਗਠਨ ਦੀ ਪ੍ਰਕਿਰਿਆ ਹਾਲੇ ਤੱਕ ਚੱਲ ਰਹੀ ਹੈ। ਮੋਗਾ ਦਾ ਇਹ ਸਮਾਗਮ ਸਿਰਫ ਸਹੁੰ ਚੁੱਕ ਸਮਾਗਮ ਨਹੀਂ ਸੀ। ਸਰਕਾਰ ਚਾਹੁੰਦੀ ਸੀ ਕਿ ਨਸ਼ੇ ਵਿਰੁੱਧ ਲੜਾਈ ਸਿਰਫ ਪੁਲਿਸ ਦੀ ਨਹੀਂ, ਸਗੋਂ ਹਰ ਪਿੰਡ, ਹਰ ਪਰਿਵਾਰ ਦੀ ਬਣੇ, ਤੇ ਇਹ ਆਪ ਦਾ ਸਾਫ਼ ਸਿਆਸੀ ਸੁਨੇਹਾ ਸੀ ਕਿ ਪੰਜਾਬ ਵਿੱਚ ਨਸ਼ਾ ਮੁਕਤ ਮਾਡਲ ਹੀ ਉਸ ਦੀ ਪਛਾਣ ਤੇ ਅਗਲਾ ਚੋਣ ਏਜੰਡਾ ਰਹੇਗਾ।
ਨਸ਼ਿਆਂ ਵਿਰੁੱਧ ਦੇ ਸੈਕੰਡ ਫੇਜ਼ ਦੇ ਵਿੱਚ ਅੱਜ ਮੋਗੇ ਵਿਖੇ ਰੈਲੀ ਦੌਰਾਨ ਸਾਡੀ ਸਾਰੀ ਟੀਮ, ਜੋ ਕਿ ਅੰਮ੍ਰਿਤਸਰ ਰੂਰਲ ਵੱਲੋਂ ਸਬ ਡਿਵੀਜ਼ਨ ਰਾਜਾ ਸਾਂਸੀ ਦੇ ਥਾਣਾ ਰਾਜਾ ਸਾਂਸੀ ਵਿਖੇ ਪਿਛਲੇ ਦਿਨੀ ਓਠਿਆਂ ਵਿਖੇ ਇੱਕ ਵੱਡੀ ਕੰਸਾਈਨਮੈਂਟ ਅਸੀਂ ਅ, ਨਸ਼ੇ ਦੀ ਪਕੜੀ ਸੀ। ਉਸ ਸੰਬੰਧ ਵਿੱਚ ਵੀਡੀਸੀ ਟੀਮ ਔਰ ਸਾਡੀ ਪੁਲਿਸ ਪਾਰਟੀ ਨੂੰ ਇੱਥੇ ਉਤਸ਼ਾਹਿਤ ਕਰਨ ਵਾਸਤੇ, ਐਪਰੀਸ਼ੀਏਸ਼ਨ ਵਾਸਤੇ ਸਾਨੂੰ ਕੈਸ਼ ਰਿਵਾਰਡ ਦਿੱਤਾ ਗਿਆ, ਜੋ ਕਿ ਅਸੀਂ ਪੰਜਾਬ ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਸ- ਅ- ਯਾਦਵ ਸਾਹਿਬ ਦਾ ਔਰ ਐਸਐਸਪੀ ਸਾਹਿਬ ਦਾ ਔਰ ਡੀਆਈਜੀ ਬਾਰਡਰ ਰੇਂਜ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਅੱਜ ਪੰਜਾਬ ਸਰਕਾਰ ਦੀ ਅ, ਰੈ- ਅ, ਜੀ- ਅ, ਯੁੱਧ ਨਸ਼ਾ ਵਿਰੋਧੀ ਮੁਹਿੰਮ ਤਹਿਤ ਅ, ਜੋ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀ ਅ, ਸੁਹੇਲ ਮੀਰ ਕਾਸਿਮ ਜੀ ਦੀ ਅਗਵਾਈ ਹੇਠ ਤੇ ਸਾਡੀ ਐਸਪੀ ਨੀਰਜ ਕੁਮਾਰ ਜੀ ਦੀ ਅਗਵਾਈ ਵਿੱਚ ਅਸੀਂ ਤਰਤਾਲੀ ਕਿਲੋ ਦੀ ਰਿਕਵਰੀ ਜੀ ਪਿੰਡ ਓਠਿਆ ਤੋਂ ਕੀਤੀ ਸੀ। ਉਸ ਰਿਕਵਰੀ ਦੇ ਤਹਿਤ ਸਾਨੂੰ ਅੱਜ ਪੰਜਾਬ ਸਰਕਾਰ ਵੱਲੋਂ ਅ, ਸਨਮਾਨਿਤ ਕੀਤਾ ਗਿਆ ਹੈ ਤੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਮੈਂ ਐਸਆਈ ਤਰਸੇਮ ਸਿੰਘ, ਥਾਣਾ ਰਾਜਾ ਸਾਂਸੀ ਤੈਨਾਤ ਹਾਂ ਤੇ ਅਸੀਂ ਕਸਬਾ ਓਠੀਆਂ ਵਿਖੇ ਭਾਰੀ ਹੈਰੋਇਨ ਦੀ ਰਿਕਵਰੀ ਕੀਤੀ ਸੀ। ਉਸ ਸਬੰਧ ਦੇ ਵਿੱਚ ਅੱਜ ਮੋਗਾ ਵਿਖੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਰੈਲੀ ਹੋ ਰਹੀ ਆ, ਉੱਥੇ ਸਾਨੂੰ ਬੁਲਾਇਆ ਗਿਆ ਸੀ ਤੇ ਬੁਲਾ ਕੇ ਸਾਡਾ ਸਨਮਾਨਿਤ ਕੀਤਾ।
ਤੇ ਇਸੇ ਤਰ੍ਹਾਂ ਅੱਗੇ ਤੋਂ ਵੀ ਅਸੀਂ ਕੰਮ ਕਰਦੇ ਰਹਾਂਗੇ ਤੇ ਸਰਕਾਰ ਦਾ ਬਹੁਤ ਸ਼ਲਾਘਾਯੋਗ ਕਦਮ ਹੈ।
ਮੈਂ ਇੰਚਾਰਜ ਚੌਂਕੀ ਕੁੱਕੜਾਂ ਵਾਲਾ ਏਐਸਆਈ ਕੁਲਬੀਰ ਸਿੰਘ। ਅਸੀਂ ਅੱਜ ਤੋਂ ਥੋੜੇ ਦਿਨ ਪਹਿਲਾਂ ਇੱਕ ਪਿੰਡ ਓਠੀਆਂ ਦੇ ਲਾਗੋਂ ਹੈਵੀ ਰਿਕਵਰੀ ਕਰੀਬ ਤਰਤਾਲੀ ਕਿਲੋ ਹੈਰਨ, ਚਾਰ ਗ੍ਰਨੇਡ ਤੇ ਪਿਸਟਲ ਬਰਾਮਦ ਕੀਤੇ ਸੀ। ਉਸ ਦੇ ਸਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੀ ਸਾਰੀ ਟੀਮ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਇਨਾਮ ਦਿੱਤਾ ਗਿਆ ਹੈ। ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਹੈ ਸਰਕਾਰ ਨੇ। ਅਸੀਂ ਅੱਗੇ ਤੋਂ ਵੀ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਾਂਗੇ ਤੇ ਹੋਰ ਰਿਕਵਰੀਆਂ ਕਰਾਂਗੇ। ਜੈ ਹਿੰਦ।
ਮੈਂ ਹੈੱਡ ਕਾਂਸਟੇਬਲ ਪ੍ਰਕਾਸ਼ ਸਿੰਘ, ਥਾਣਾ ਰਾਜਾ ਸਾਂਸੀ ਵਿਖੇ ਤੈਨਾਤ ਹਾਂ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮੁਕੱਦਮਾ ਨੰਬਰ ਛੱਬੀ ਥਾਣਾ ਰਾਜਾ ਸਾਂਸੀ ਵਿਖੇ ਅਸੀਂ ਭਾਰੀ ਤਾਦਾਦ ਵਿੱਚ ਤਰਤਾਲੀ ਕਿਲੋ ਹੈਰੋਇਨ ਰਿਕਵਰ ਕੀਤੀ, ਜਿਸ ਤਹਿਤ ਅੱਜ ਸਰਕਾਰ, ਡੀਜੀਪੀ ਮਾਨਯੋਗ ਗੌਰਵ ਯਾਦਵ ਜੀ ਅਤੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਮਾਨ ਸਨਮਾਨ ਦਿੱਤਾ ਗਿਆ ਹੈ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅੱਜ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਇਸ ਲੜਾਈ ਦੇ ਵਿੱਚ ਸਾਥ ਦੇਣ ਲਈ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਮੈਂ ਜਿਹੜੀ ਸਹੁੰ ਮੈਂ ਅੱਗੇ ਬੋਲਦਾ ਰਹੂੰਗਾ, ਤੁਸੀਂ ਮੇਰੇ ਪਿੱਛੇ ਪਿੱਛੇ ਬੋਲਦੇ ਰਹੋ। ਇਹ ਇੱਕ ਇੱਕ ਅਹਿਦ ਹੈ, ਇੱਕ ਫੈਸਲਾ ਹੈ ਕਿ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਲਈ ਆਪਣੇ ਬੁਰਸ਼ ਨਾਲ ਉਹ 'ਚ ਰੰਗ ਭਰਨੇ ਨੇ। ਮੈਂ ਜਦੋਂ ਮੈਂ ਕਹੂੰਗਾ ਤਾਂ ਉਸ ਤੋਂ ਬਾਅਦ ਆਪਣਾ ਨਾਮ ਲੈ ਦਿਓ ਤੇ ਉਸ ਤੋਂ ਬਾਅਦ ਫਿਰ ਜੋ ਮੈਂ ਮੈਂ ਪੜ੍ਹੀ ਜਾਊਂਗਾ। ਮੈਂ ਇਹ ਸਹੁੰ ਖਾਂਦਾ ਹਾਂ ਕਿ ਮੈਂ ਆਪਣੇ ਪਿੰਡ, ਵਾਰਡ ਅਤੇ ਸਮਾਜ ਵਿੱਚੋਂ ਨਸ਼ਿਆਂ ਦੀ ਬੁਰਾਈ ਨੂੰ ਖਤਮ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਰਹਾਂਗਾ। ਮੈਂ ਨਾ ਤਾਂ ਖੁਦ ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਸੇਵਨ ਜਾਂ ਤਸਕਰੀ ਨੂੰ ਸਮਰਥਨ ਦੇਵਾਂਗਾ। ਮੈਂ ਲੋਕਾਂ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਫੈਲਾਵਾਂਗਾ ਅਤੇ ਨਸ਼ੇ ਤੋਂ ਪ੍ਰਭਾਵਿਤ ਵਿਅਕਤੀਆਂ ਨੂੰ ਇਲਾਜ ਅਤੇ ਪੁਨਰਵਾਸ ਲਈ ਪ੍ਰੇਰਿਤ ਕਰਾਂਗਾ। ਮੈਂ ਪ੍ਰਸ਼ਾਸਨ ਅਤੇ ਪੁਲਿਸ ਨਾਲ ਪੂਰਾ ਸਹਿਯੋਗ ਕਰਾਂਗਾ। ਅਸੀਂ ਸਾਰੇ ਏਕਤਾ ਅਤੇ ਹਿੰਮਤ ਨਾਲ ਮਿਲ ਕੇ ਆਪਣੇ ਸੂਬੇ ਨੂੰ ਰੰਗਲਾ ਪੰਜਾਬ ਬਣਾਵਾਂਗੇ। ਇਨਕਲਾਬ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਪੁਲਿਸ ਦੇ ਐਸਐਸਪੀ ਜਗਰਾਉਂ ਦੇ ਅੰਡਰ ਪਿੰਡ ਆਉਂਦਾ ਸੀ, ਉੱਥੋਂ ਮੈਨੂੰ ਸਰਪੰਚ ਮੈਡਮ ਦਾ ਫੋਨ ਆਇਆ। ਮੈਂ ਵੀਡੀਓ ਦੇਖੀ ਇੱਕ, ਅਸੀਂ ਫੋਨ ਕੀਤਾ, ਉਹ ਕਹਿੰਦੇ, ਸਰਪੰਚ ਸਾਹਿਬ ਕਹਿੰਦੇ ਕਹਿੰਦੇ ਸਾਡੇ ਪਿੰਡ ਇੱਕ ਉਹਦੇ ਨਾਲ ਲੜੀ ਜਾਂਦੇ ਸੀ ਵੀ ਤੂੰ ਕਿਉਂ ਵੇਚਦੀ ਹੈ ਨਸ਼ਾ, ਕੋਈ ਲੇਡੀ ਸੀ। ਉਹ ਕਹਿੰਦੇ ਨਾ ਮੈਂ ਤਾਂ ਮੈਂ ਕਿਹੜਾ ਅੱਜ ਤੋਂ ਵੇਚਦੀ ਹਾਂ, ਅਸੀਂ ਤਾਂ ਇਹੀ ਕੰਮ ਕਰਾਂਗੇ। ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਸਾਰਾ ਪਿੰਡ ਦੁਖੀ ਕਰ ਰੱਖਿਆ ਇਹਨਾਂ ਨੇ।
ਘੰਟੇ ਦੇ ਵਿੱਚ ਵਿੱਚ ਘੰਟੇ ਦੇ ਵਿੱਚ ਵਿੱਚ ਉਹ ਫੜ ਕੇ ਅਸੀਂ ਅੰਦਰ ਦਿੱਤੇ। ਉਹ ਘੰਟੇ ਦੇ ਵਿੱਚ ਵਿੱਚ ਵੀ ਹੁਣੀ ਫੜ ਕੇ ਲੈ ਕੇ ਆਓ, ਤੇ ਜੇਲ੍ਹਾਂ 'ਚ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਪਾਏ। ਵੀਰੋ, ਮੈਂ ਕੋਈ ਪੰਜਾਬੀਆਂ ਤੇ ਪਰਚੇ ਕਰਨ ਨਹੀਂ ਆਇਆ, ਮੈਂ ਕੋਈ ਡਰਾਉਣ ਨਹੀਂ ਆਇਆ, ਮੈਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਆਇਆ। ਨਹੀਂ ਤਾਂ ਫਿਰ ਆਪਦੇ ਘਰੇ ਤਾਂ ਹਰੇਕ ਰਾਜਾ ਹੁੰਦਾ। ਮੈਂ ਵੀ ਬੜਾ ਫੇਮਸ ਕਲਾਕਾਰ ਸੀ, ਮਸ਼ਹੂਰ ਸੀ, ਤੇ ਮੈਨੂੰ ਕੀ ਲੋੜ ਸੀ ਇਹਨਾਂ ਨਾਲ ਦੁਸ਼ਮਣੀਆਂ ਲੈਣ ਦੀ? ਆ ਜਿਹੜੇ ਗਾਲਾਂ ਕੱਢਦੇ ਸਾਨੂੰ, ਤੜਕੇ ਲੱਗ ਜਾਂਦੇ ਗਾਲਾਂ ਕੱਢਣ ਸਾਨੂੰ, ਹੈ ਜੀ। ਕਾਰਨ ਭਗਵੰਤ ਮਾਨ। ਕਿਤੇ ਮੈਂ ਹਸਪਤਾਲ 'ਚ ਵੈਸੇ ਹੀ ਚਲਾ ਜਾਵਾਂ ਨਾ, ਕਹਿੰਦੇ ਲੈ ਵੀ ਭਗਵੰਤ ਮਾਨ ਤਾਂ ਹੁਣ ਘਰੇ ਬਹਿ ਗਿਆ। ਮੈਂ ਅਕਾਲੀਆਂ ਨੂੰ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਮੈਂ ਐਂ ਨਹੀਂ ਬਹਿੰਦਾ, ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੂੰ।